ਮਾਤਾ ਦਾ ਮੈਡੀਕਲ ਕਰਾਉਣ ਚੱਲਾਂ। ਮੈਂ ਸਾਫ਼ ਕਹਿ ਰਿਹਾ, ਮੈਂ MC ਕਈ ਦੇ ਉੱਤੇ ਪਰਚਾ ਦਊਂਗਾ, ਮਾਨਹਾਨੀ ਦਾ ਪਰਚਾ ਕਰੂੰਗਾ। ਜੇ ਮਾਤਾ ਦੀ ਕੰਡੀਸ਼ਨ ਆਊਗੀ, ਮੈਂ ਉਹਦੇ ਤੇ ਪਰਚਾ ਦਊਂਗਾ। ਸੋ ਮੈਂ ਸਵਰਗ ਬਣਾਉਣ ਨੂੰ ਕਹਿ ਰਹੀ ਹਾਂ, ਨਰਕ ਬਣਾਇਆ ਪਿਆ ਤੁਹਾਡੇ ਅੱਗੇ। ਸੋ ਸਤਿ ਸ਼੍ਰੀ ਅਕਾਲ।
ਨਮਸਕਾਰ। Ward.no14 'ਚ ਵਿਕਾਸ ਜ਼ਮੀਨ ਤੇ ਨਹੀਂ, ਗੰਦੇ ਪਾਣੀ 'ਚ ਡਿੱਗੀ ਮਹਿਲਾ, ਅੰਤਰਰਾਸ਼ਟਰੀ ਖਿਡਾਰੀ ਦਾ ਫੁੱਟਿਆ ਗੁੱਸਾ। 24 ਘੰਟੇ ਦਾ ਅਲਟੀਮੇਟਮ, ਸੋਮਵਾਰ ਨੂੰ ਨਗਰ ਕੌਂਸਲ ਦਫ਼ਤਰ ਅੱਗੇ ਧਰਨਾ।
नमस्कार, Tej Report 24 में आप सभी देखिए तेजिंदर सिंह आर्टिस्ट विशेष कवरेज।
KHANNA ਦੇ Ward.no14 ਦੀ ਹਕੀਕਤ ਨੇ ਪ੍ਰਸ਼ਾਸਨ ਅਤੇ ਜਿੱਤੇ ਹੋਏ ਕੌਂਸਲਰਾਂ, ਐਮਸੀਆਂ ਦੀ ਨੀਂਦ ਖੋਲ੍ਹ ਕੇ ਰੱਖ ਦਿੱਤੀ ਹੈ। ਇੱਥੇ ਗੰਦੇ ਪਾਣੀ ਦੀ ਚਿੱਕੜ ਨਾਲ ਭਰੀ ਗਲੀ ਅਤੇ ਐਕਟਿਵਾ ਤੋਂ ਡਿੱਗ ਕੇ ਇੱਕ ਮਹਿਲਾ ਗੰਭੀਰ ਜ਼ਖਮੀ ਹੋ ਗਈ, ਜਿਸ ਤੋਂ ਬਾਅਦ ਉਸ ਦਾ ਬੇਟਾ ਅੰਤਰਰਾਸ਼ਟਰੀ ਕਰਾਟੇ ਖਿਡਾਰੀ ਤਰਨ ਸ਼ਰਮਾ ਖੁੱਲ੍ਹੇਆਮ ਸਿਸਟਮ ਖਿਲਾਫ ਖੜਾ ਹੋ ਗਿਆ ਹੈ। ਕਹਿੰਦਾ ਹੈ ਕਿ ਮੇਰਾ ਸਬਰ ਟੁੱਟ ਗਿਆ ਹੈ। ਵਾਇਰਲ ਵੀਡੀਓ ਸਿੱਧਾ ਇਲਜ਼ਾਮ। ਘਟਨਾ ਤੋਂ ਬਾਅਦ ਤਰਨ ਸ਼ਰਮਾ ਵੱਲੋਂ ਬਣਾਈ ਗਈ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ 5 ਸਾਲ, 10 ਸਾਲਾਂ ਤੋਂ ਗਲੀ ਦਾ ਇਹੋ ਹਾਲ ਹੈ, 24 ਘੰਟੇ ਦਾ ਗੰਦਾ ਪਾਣੀ ਖੜਾ ਰਹਿੰਦਾ ਹੈ। ਅੱਜ ਮੇਰੀ ਮਾਤਾ ਡਿੱਗੀ, ਕੱਲ ਕੁਝ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਸੀ? ਤਰਨ ਸ਼ਰਮਾ ਨੇ ਦੱਸਿਆ ਕਿ ਉਸ ਦੀ ਮਾਤਾ ਦਾ ਪਹਿਲਾਂ ਆਪਰੇਸ਼ਨ ਹੋ ਚੁੱਕਾ ਹੈ, ਇਸ ਦੇ ਬਾਵਜੂਦ ਕੋਈ ਨੁਮਾਇੰਦਾ ਹਾਲ ਪੁੱਛਣ ਤੱਕ ਨਹੀਂ ਆਇਆ। ਮੌਤਾਂ ਵੀ ਹੋਈਆਂ ਪਰ ਕੋਈ ਸੁਣਵਾਈ ਨਹੀਂ। ਇਲਾਕੇ ਦੇ ਵਸਨੀਕਾਂ ਦਾ ਦੋਸ਼ ਹੈ ਕਿ ਪਹਿਲਾਂ ਹੀ ਵੀ ਇੱਕ ਬਜ਼ੁਰਗ ਮਾਤਾ ਦੀ ਮੌਤ ਹੋ ਚੁੱਕੀ ਹੈ। ਕਈ ਬਜ਼ੁਰਗ ਗੰਦਗੀ ਨਾਲ ਕਾਰਨ ਬਿਮਾਰ ਰਹਿੰਦੇ ਹਨ। ਮੌਜੂਦਾ ਕਾਂਗਰਸੀ ਕੌਂਸਲਰ ਕਦੇ ਗਲੀ 'ਚ ਨਹੀਂ ਦਿਸੇ। ਲੋਕਾਂ ਦਾ ਕਹਿਣਾ ਕਿ ਸਿਰਫ ਚੋਣਾਂ ਨੇੜੇ ਆਉਂਦੀਆਂ ਹੀ ਨੇਤਾ ਵੋਟਾਂ ਮੰਗਣ ਆਉਂਦੇ ਹਨ, ਬਾਕੀ ਸਮਾਂ ਵਾਰਡ ਨਰਕ ਬਣਿਆ ਰਹਿੰਦਾ ਹੈ। ਉਹਨਾਂ ਖੁੱਲ੍ਹੀ ਚੇਤਾਵਨੀ ਕਿਹਾ ਕਿ ਪਰਚਾ ਵੀ, ਧਰਨਾ ਵੀ। ਅੰਤਰਰਾਸ਼ਟਰੀ ਖਿਡਾਰੀ ਤਰਨ ਸ਼ਰਮਾ ਨੇ ਸਖਤ ਸ਼ਬਦਾਂ 'ਚ ਕਿਹਾ, ਮੈਂ ਮਜਬੂਰ ਹੋ ਗਿਆ ਹਾਂ। ਮੈਂ ਮੌਜੂਦਾ MC ਖਿਲਾਫ ਮਾਨਸਿਕ ਪਰੇਸ਼ਾਨੀ ਤੇ ਝੂਠੇ ਵਾਅਦਿਆਂ ਦਾ ਪਰਚਾ ਦਰਜ ਕਰਵਾਵਾਂਗਾ। ਮੇਰੀ ਮਾਤਾ ਨੂੰ ਕੁਝ ਹੋ ਗਿਆ ਤਾਂ ਸਾਰਾ ਕੇਸ ਮੈਂ ਹੀ ਕਰਾਂਗਾ। ਉਸਨੇ ਪ੍ਰਸ਼ਾਸਨ ਨੂੰ 24 ਘੰਟਿਆਂ ਦਾ ਅਲਟੀਮੇਟਮ ਦਿੰਦਿਆਂ ਐਲਾਨ ਕੀਤਾ ਕਿ ਜੇ ਗਲੀ ਦਾ ਤੁਰੰਤ ਹੱਲ ਨਾ ਹੋਇਆ ਤਾਂ ਸੋਮਵਾਰ ਨੂੰ ਮੀਡੀਆ ਨਾਲ ਲੈ ਕੇ ਨਗਰ ਕੌਂਸਲ ਦੇ EO ਦਫ਼ਤਰ ਅੱਗੇ ਧਰਨਾ ਦਿੱਤਾ ਜਾਵੇਗਾ। ਤਰਨ ਸ਼ਰਮਾ ਨੇ ਕਿਹਾ ਕਿ ਨਾ ਮੌਜੂਦਾ ਕੌਂਸਲਰ ਆਇਆ, ਨਾ ਹੀ ਪ੍ਰਸ਼ਾਸਨ, ਸਾਰੇ ਸੁੱਤੇ ਪਏ ਨੇ। ਵੋਟਾਂ ਆਈਆਂ ਤਾਂ ਜਾਗ ਜਾਣਗੇ। KHANNA ਨੂੰ ਸਵਰਗ ਬਣਾਉਣ ਦੀ ਵਾਅਦੇ, ਜ਼ਮੀਨ ਤੇ ਨਰਕ। ਵਾਇਰਲ ਵੀਡੀਓ ਤੇ ਆਖਰ ਤਰਨ ਸ਼ਰਮਾ ਨੇ ਤਿੱਖਾ ਤੰਜ ਕੱਸਿਆ, ਕਹਿੰਦੇ ਸਨ KHANNA ਨੂੰ ਸਵਰਗ ਬਣਾ ਦਿਆਂਗੇ, ਇਹ ਤਾਂ ਨਰਕ ਬਣਿਆ ਪਿਆ ਹੈ। ਸਵਰਗ ਸਵਾਲ ਜੋ ਖੜੇ ਹੁੰਦੇ ਹਨ ਕਿ 5 ਸਾਲਾਂ ਤੱਕ Ward.14 'ਚ ਕੋਈ ਵਿਕਾਸ ਨਹੀਂ ਹੋਇਆ, ਜਿੱਤੇ ਹੋਏ ਨੁਮਾਇੰਦਿਆਂ ਦੀ ਜ਼ਿੰਮੇਵਾਰੀ ਕੌਣ ਤੈਅ ਕਰੇਗਾ?
ਕੀ ਚੋਣਾਂ ਤੋਂ ਪਹਿਲੇ ਪ੍ਰਸ਼ਾਸਨ ਜੱਗ ਗਿਆ, ਧਰਨੇ ਦੀ ਉਡੀਕ ਹੈ? ਰਿਪੋਰਟ 24 ਨਿਊਜ਼, ਜਨਤਾ ਦੀ ਆਵਾਜ਼, ਸਿਸਟਮ ਲਈ ਸਵਾਲ। ਮੈਂ ਤੇਜਿੰਦਰ ਸਿੰਘ ਆਰਟਿਸਟ।
ਮਾਤਾ ਦਾ ਮੈਡੀਕਲ ਕਰਾਉਣ ਚੱਲਾਂ। ਮੈਂ ਸਾਫ਼ ਕਹਿ ਰਿਹਾ, ਮੈਂ ਐਮਸੀ ਕਈ ਦੇ ਉੱਤੇ ਪਰਚਾ ਦਊਂਗਾ, ਬਾਨਾਨੀ ਦਾ ਪਰਚਾ ਕਰੂੰਗਾ। ਜੇ ਮਾਤਾ ਦੀ ਕੰਡੀਸ਼ਨ ਆਊਗੀ, ਮੈਂ ਉਹਦੇ ਤੇ ਪਰਚਾ ਦਊਂਗਾ। ਸੋ ਮੈਂ ਸਵਰਗ ਬਣਾਉਣ ਨੂੰ ਕਹਿ ਰਹੀ ਹਾਂ, ਨਰਕ ਬਣਾਇਆ ਪਿਆ ਤੁਹਾਡੇ ਅੱਗੇ। ਸੋ ਸਤਿ ਸ਼੍ਰੀ ਅਕਾਲ, ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾ ਕਰਾਟੇ ਤਰੁਣ ਸ਼ਰਮਾ, ਨੰਬਰ 14, ਮੌਜੂਦਾ ਐਮਸੀ ਕਈ। ਤੇ ਅੱਜ ਆਹ ਦੇਖ ਲਓ ਗਲੀ ਦਾ ਹਾਲ। ਤੇ ਆ ਮੇਰੇ ਮਾਤਾ ਜੀ ਨੇ, ਜੋ ਪਹਿਲੇ ਹੀ ਜਿਨ੍ਹਾਂ ਦਾ ਬਾਜੂ ਦਾ ਆਪਰੇਸ਼ਨ ਹੋਇਆ, ਗਿਰ ਗਏ ਸੀਗੇ, ਤੇ ਅੱਜ ਆ ਗੰਦੇ ਪਾਣੀ ਦੇ ਵਿੱਚ ਇਹ ਫੇਰ ਗਿਰ ਗਏ ਨਾ ਇੱਥੇ।
सभी का स्वागत है। Tej Report 24 News. देखिए तेजिंदर सिंह आर्टिस्ट व ओम की रिपोर्ट।